ਚਾਹ ਲੈ ਕੇ ਆਇਆ ਰਤਨ ਚ ਕਿ ਨਾ?
ਨਾ, ਭੁੱਲ ਗਏ। ਮੈਂ ਜੀ ਕਹਿ ਰਹੀ, ਮੈਂ ਕਿਹਾ ਚਾਹ ਲੈ ਚੱਲੋ। ਹਾਂਜੀ, ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਆਪਾਂ ਚੱਲੇ ਹਾਂ ਜੀ ਮਾਤਾ ਨੂੰ ਦਵਾਈ ਦਵਾਉਣ। ਉਹ ਬੈਠੀ ਹੈ ਮੰਮੀ ਮੇਰੀ ਪਿੱਛੇ। ਤੇ ਬੋਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖੇਤਾਂ ਵਿੱਚ, ਪਿੰਡਾਂ 'ਚ ਜ਼ਿਆਦਾ ਧੁੰਦ ਹੈ। ਇੱਥੇ ਗੱਡੀਆਂ ਦਾ ਪੋਲਿਊਸ਼ਨ ਹੁੰਦਾ ਨਾ, ਉਹਦੇ ਕਰਕੇ ਛੇਤੀ ਚੱਕ ਹੋ ਜਾਂਦੀ ਆ।
ਸ਼ਹਿਰ ਚ ਧੁੰਦ
ਧੁੰਦ ਤਾਂ ਸਕੂਲੀ ਬੱਚਿਆਂ ਨੂੰ ਬਹੁਤ ਔਖਾ ਹੈ।
ਉੱਥੇ ਖੜਿਆ ਹੋਣਾ, ਹਜੇ ਬੱਸ ਆਈ ਨਹੀਂ।
10 ਵਜੇ ਸਕੂਲ ਲੱਗਦੇ ਨੇ, ਹੁਣ ਤਾਂ 10 ਵਜੇ ਐਂਟਰ ਕਰਦੇ ਨੇ ਸਾਰੀਆਂ।
ਉਹ ਧੁੰਦ ਕਰਕੇ ਸਕੂਲ ਵੀ ਲੇਟ ਕਰਤੇ ਨਾ। ਆਪਣੀ ਬੱਤੀ ਹੋ ਗਈ, ਬੱਤੀ ਕਰਕੇ ਰੁਕਣਾ ਪਿਆ ਇੱਥੇ। ਆਹ ਦੇਖੋ।
ਇਹ ਹੈਗਾ ਨੀਲਾ ਭਵਨ ਚੌਂਕ, ਪਟਿਆਲਾ।
ਲੀਲਾ ਭਵਨ, ਮੈਂ ਇਹਨੂੰ ਨੀਲਾ ਭਵਨ ਕਹਿੰਦੀ ਹੁੰਦੀ। ਇੱਕ ਟੈਸਟ ਦਾ ਭਾਪੇ ਦਾ ਇੱਥੇ ਦਾ ਇਹਨਾਂ ਦੇ ਦਿੱਤਾ ਮੈਡੀਕਲ ਵਾਲਿਆਂ ਦੇ, ਬਸ ਉਹ ਰਹਿ ਗਿਆ ਵਿਚਾਰੇ ਦਾ।
ਤੈਂ ਸੀਸੀਆਂ ਦਾ ਬਾਅਦ ਚੋਂ ਗੇਰੀਆਂ ਨੇ।
ਆ ਹੁਣ ਉਦਣ ਕਈ ਸੈਂਪਲ ਇੱਕ ਉਹ ਚੋਂ ਨਿਕਲਿਆ ਪਰਸ ਵਿੱਚੋਂ।
ਇੱਕ ਤਾਂ ਪਹਿਲਾਂ ਉਦਣ ਗੇਰਿਆ ਮੈਨੇ।
ਉਹ ਕੋਟ ਦੀ ਜੇਬ ਚੋਂ ਨਿਕਲਿਆ।
ਇੱਕ ਫੇਰ ਗੇਰਿਆ।
ਸੈਂਪਲ ਕਿਤੇ ਥੋੜੇ ਭਰਦੇ ਨੇ ਇਹ।
ਆ ਇੱਕ ਤਾਂ ਪਰਸੋਂ ਕੇ ਗੇਰਿਆ।
ਅੱਜ ਜਿੱਦਣ ਮੈਂ ਪਰਸ ਖੋਲਿਆ ਉਦਣ।
ਇੱਧਰ ਲਾਈਏ ਗੱਡੀ, ਇੱਧਰ ਤਾਂ ਇਹਨਾਂ ਨੇ ਖੜਨੀ ਹੁੰਦੀਆਂ ਨੇ ਹਨਾ। ਤੂੰ ਉੱਤਰ ਮੋਟੇ ਉਰੇ ਪਰਚੀ ਲਿਆ ਕਰਾ ਕੇ। ਅਸੀਂ ਬੈਠਦੇ ਹਾਂ ਗੱਡੀ 'ਚ। ਪੈਸੇ ਹੈਗੇ?
ਉੱਥੇ ਪੁੱਛ ਲੈਣੀ ਆ ਮੈਂ। ਹਾਂਜੀ, ਮੰਮੀ ਦੀ ਦਵਾਈ ਦਵਾ ਕੇ ਮੰਮੀ ਨੂੰ ਬਿਠਾਤਾ ਸੀ ਗੱਡੀ ਵਿੱਚ ਤੇ ਫਿਰ ਮੇਰਾ ਮੋਢਾ ਦੁਖਦਾ ਸੀ ਕਾਫੀ ਦਿਨਾਂ ਤੋਂ। ਮੈਂ ਉਹਦੀ ਦਵਾਈ ਡਾਕਟਰ ਤੋਂ ਲਿਖਾ ਕੇ ਬਾਹਰੋਂ ਦਵਾਈ ਲੈ ਕੇ ਆਏ ਫੜ ਕੇ, ਤੇ ਇੱਕ ਮੋਢੇ ਵਿੱਚ ਇੰਜੈਕਸ਼ਨ ਲਾਇਆ ਉਹਨਾਂ ਨੇ ਅੱਜ। ਬਾਕੀ ਦੇਖਦੇ ਹਾਂ ਦਵਾਈ ਖਾ ਕੇ ਹੁਣ ਕਿੰਨੀ ਕੁ ਦਿਨਾਂ 'ਚ ਫਰਕ ਪੈਂਦਾ। ਇੱਥੋਂ ਹੀ ਲੈ ਲੈਣੇ ਆ ਦਵਾਈ ਆਪਾਂ, ਹਨਾ? ਹਾਂ, ਉਰੇ ਤੋਂ। ਮੰਮੀ ਦੀ ਦਵਾਈ ਕੁਛ ਤਾਂ ਅੰਦਰੋਂ ਮਿਲ ਗਈ ਸੀ, ਜਿਹੜੇ ਰੈੱਡ ਕਰਾਸ ਵਾਲੇ ਬਣੇ ਹੋਏ ਨੇ, ਅੰਦਰ ਬੈਠੇ ਨੇ, ਤੇ ਤਿੰਨ ਪੱਤੇ ਸੀਗੇ ਜਿਹੜੇ ਬਾਹਰੋਂ ਲੈਣੇ ਪਏ ਸਾਨੂੰ, ਅੰਦਰੋਂ ਨਹੀਂ ਮਿਲੇ ਉਹ।
ਨਹੀਂ, ਜਿਹੜਾ ਪਹਿਲਾਂ ਆਪਾਂ ਜਿਹਦੇ ਕੋਲ ਪਹਿਲਾਂ ਬੈਠੇ ਰਹੇ, ਉਹ ਤਾਂ ਆਏ ਹੀ ਨਹੀਂ ਮੁੜ ਕੇ। ਪੇਪਰ ਚੱਲਦੇ ਨੇ ਇਹਨਾਂ ਦੇ ਕਹਿੰਦੇ।
ਚਲੋ ਫਰਕ ਪੈ ਜਾਊਗਾ।
ਹਾਂਜੀ, ਦਵਾਈ ਆਪਾਂ ਲੈ ਲਈ ਤੇ ਹੁਣ ਚੱਲੇ ਆਪਾਂ ਘਰ ਨੂੰ। ਮਾਤਾ ਨੂੰ ਵੀ ਦਿਖਾਤਾ ਤੇ ਮੇਰਾ ਵੀ ਮੋਢਾ ਦਰਦ ਕਰਦਾ ਸੀ, ਮੈਂ ਆਪਣੇ ਮੋਢੇ ਦੀ ਵੀ ਦਵਾਈ ਲੈ ਲਈ। ਹੁਣ ਆਪਾਂ ਚੱਲੇ ਹਾਂ ਘਰ ਨੂੰ। ਧੁੰਦ ਹੁਣ ਵੀ ਥੋੜ੍ਹੀ ਥੋੜ੍ਹੀ ਹੈਗੀ।
ਇਹ ਥੱਲੇ ਆਪਣੇ ਖਾਂਦੇ ਤੇ ਪੀਂਦੇ ਹੁੰਦੇ, ਕਿੰਨੇ ਉਤਰਦੇ ਤੇ ਬਾਲਟੀ ਬਾਲਟੀ ਉਤਰਦੇ ਆ। ਹਾਂ, ਟੋਕਰੀ ਭਰ ਕੇ। ਹੁਣ ਤਾਂ ਗੱਲ ਕਾਣੇ ਵੀ ਨਹੀਂ ਹੈਗੇ, ਜਦ ਤੱਕ ਕਾਣੇ ਤੇ।
ਆਹ ਕਰਿਓ, ਇਹਨੂੰ ਫੜਿਓ, ਮੈਂ ਉਰੇ ਤੋਂ ਵੌਇਸ ਓਵਰ ਕਰ ਦਿਆਂ, ਬਸ ਇਹ ਕਰਿਓ।
और कुछ?
ਕਿੰਨੇ ਪਏ ਨੇ?
1.5 ਕਿਲੋ।
2 ਕਿਲੋ ਕਿਹਾ ਤੈਨੂੰ। 2 ਕਿਲੋ? ਹਾਂ, 100 ਦੇ 2 ਕਿਲੋ।
कहीं नहीं है, नाजायज रेट नहीं लगाया, 1.25 किलो चलता है।
ਵਧੀਆ ਪਾਏ ਨੇ ਅਮਰੂਦ?
हाँ हाँ, ਵਧੀਆ ਪਾਇਆ है जी।
ਲੈ। ਬਸ ਪੱਤੇ ਵੀ ਨਾਲ ਤੋੜ। ਹਾਂਜੀ, ਪਹੁੰਚ ਗਏ ਆਪਾਂ ਪਿੰਡ ਦੇ ਨੇੜੇ। ਇਹ ਹੈ ਮੇਰੇ ਪਿੰਡ ਦਾ ਰਾਹ, ਜਿਹੜਾ ਮੈਨੂੰ ਲੱਗਦਾ ਵੀ ਹਰ ਇੱਕ ਕੁੜੀ ਨੂੰ ਬਹੁਤ ਹੀ ਸੋਹਣਾ ਲੱਗਦਾ ਹੋਊਗਾ, ਕਿਉਂਕਿ ਇੱਥੇ ਆ ਕੇ ਸਕੂਨ ਜਿਹਾ ਮਿਲ ਜਾਂਦਾ ਹੈ। ਪਹੁੰਚ ਗਏ ਜੀ ਆਪਾਂ ਘਰ। ਹਾਂਜੀ, ਘਰੇ ਪਹੁੰਚ ਗਏ। ਰੋਟੀ ਪਾਣੀ ਖਾ ਕੇ ਅਸੀਂ ਵਾਪਸ ਆਪਣੇ ਪਿੰਡ ਨੂੰ ਆਉਣ ਲੱਗੇ ਸੀ ਤੇ ਜਦੋਂ ਇਹਨਾਂ ਨੇ ਦੇਖਿਆ ਗੱਡੀ ਦੀ ਹਵਾ ਘੱਟ ਗਈ ਸੀ, ਪਤਾ ਨਹੀਂ ਪੈਂਚਰ ਹੋ ਗਿਆ ਸੀ। ਪਰ ਜਦੋਂ ਉਹਨਾਂ ਨੂੰ ਦਿਖਾਈ, ਉਹ ਕਹਿੰਦੇ ਵੀ ਨਹੀਂ, ਪੈਂਚਰ ਤਾਂ ਨਹੀਂ ਹੈਗਾ, ਵੀ ਹਵਾ ਹੀ ਘੱਟ ਆ। ਟਫੀ ਨੀਚੇ ਬੈਠਾ ਸੀ, ਇਹ ਸੀਟ 'ਤੇ ਨਹੀਂ ਬੈਠਦਾ, ਪੈਰਾਂ 'ਚ ਬੈਠਦਾ, ਬਸ ਇੱਥੇ ਹੀ ਬੈਠ ਜਾਂਦਾ, ਕਿਉਂਕਿ ਗਰਮੀ ਦੇ ਵਿੱਚ ਇਹਨੂੰ ਏਸੀ ਦੀ ਹਵਾ ਲੱਗੀ ਜਾਂਦੀ ਹੈ ਇੱਥੇ, ਤੇ ਉਦੋਂ ਤੋਂ ਹੀ ਇਹਨੂੰ ਆਦਤ ਪੈ ਗਈ, ਬਸ ਇੱਥੇ ਹੀ ਬੈਠਦਾ ਹੈ। ਚਲੋ, ਹਵਾ ਪਾਣੀ ਇਹਨਾਂ ਨੇ ਸਾਰੇ ਟਾਇਰਾਂ ਦੇ ਵਿੱਚ ਚੈੱਕ ਕਰਵਾਤਾ ਸੀ, ਹਵਾ ਸਾਰੀ ਟਾਇਰਾਂ 'ਚ ਘੱਟ ਸੀਗੀ। ਹਵਾ ਪਵਾ ਕੇ ਫਿਰ ਇਹ ਕਹਿੰਦੇ ਵੀ ਲੈ ਚਲਾਉਣੀ ਆ ਗੱਡੀ, ਕਿਉਂਕਿ ਇੱਥੋਂ ਹਰ ਵਾਰ ਨਾ ਮੈਂ ਇਹਨਾਂ ਤੋਂ ਗੱਡੀ ਫੜ ਲੈਂਦੀ ਹੁੰਦੀ ਹਾਂ, ਨਾਲੇ ਤਾਂ ਬੰਦੇ ਦਾ ਹੱਥ ਜਿਹਾ ਖੁੱਲ੍ਹ ਜਾਂਦਾ ਹੈ, ਕਿਉਂਕਿ ਦੂਜੀ ਗੱਡੀ ਤਾਂ ਮੈਂ ਚੱਲ ਚਲਾ ਲੈਂਦੀ ਹਾਂ, ਆਲਟੋ ਤਾਂ ਜਿਹੜੀ ਆਪਣੇ ਘਰੇ ਖੜ੍ਹੀ ਆ, ਤੁਸੀਂ ਦੇਖਦੇ ਹੀ ਹੋ, ਪਰ ਇਹਨੂੰ ਥੋੜ੍ਹਾ ਜਿਹਾ ਚਲਾਉਣ 'ਚ ਮੈਨੂੰ ਡਰ ਲੱਗਦਾ ਹੁੰਦਾ ਸੀ, ਪਰ ਹੁਣ ਇੱਥੋਂ ਹੀ ਫੜਾ ਦਿੰਦੇ ਨੇ ਮੈਨੂੰ, ਅੱਗੇ ਜਾ ਕੇ ਫਿਰ ਮੈਂ ਇਹਨਾਂ ਨੂੰ ਫੜਾ ਦੂੰਗੀ। ਨਾਲੇ ਤਾਂ ਬੰਦਾ ਦਾ ਹੱਥ ਖੁੱਲ੍ਹ ਜਾਂਦਾ ਬੰਦੇ ਦਾ। ਟਫੀ ਨੀਚੇ ਬੈਠਾ ਸੀਗਾ ਤੇ ਇਹ ਗੱਡੀ ਚਲਾਉਣੀ ਉਹਦੇ ਨਾਲੋਂ ਸੌਖੀ ਆ, ਆਲਟੋ ਨਾਲੋਂ।
ਪਰ ਮੈਨੂੰ ਇਹ ਹੁੰਦਾ ਵੀ ਚੱਲ ਆਲਟੋ ਨਾਲ ਬੰਦੇ ਨੂੰ ਡਰ ਨਹੀਂ ਰਹਿੰਦਾ। ਇਹ ਗੱਡੀ ਦੇ ਵਿੱਚ ਬੈਠਣ ਸਾਰ ਮੈਨੂੰ ਥੋੜ੍ਹਾ ਜਿਹਾ ਡਰ ਜਿਹਾ ਲੱਗਣ ਲੱਗ ਜਾਂਦਾ। ਚਲਾ ਤਾਂ ਮੈਂ ਲੈਂਦੀ ਹਾਂ, ਪਰ ਓਨੀ ਪਰਫੈਕਟ ਨਹੀਂ ਹਜੇ ਆਉਂਦੀ ਹੈਗੀ, ਕੁਛ ਉਹ ਤੋਂ ਡਰ ਵੀ ਲੱਗਦਾ। ਆਲਟੋ ਨੂੰ ਚੱਕਣ 'ਚ ਡਰ ਨਹੀਂ ਲੱਗਦਾ। ਆਲਟੋ ਹੁਣ ਕਾਫੀ ਦਿਨਾਂ ਦੀ ਖੜ੍ਹੀ ਹੈ ਨਾ, ਉਹਦੀ ਬੈਟਰੀ ਵੀ ਡਾਊਨ ਹੋ ਗਈ। ਅਤੇ ਕਰਦੇ ਹਾਂ ਉਹਨੂੰ ਬਸ ਹੁਣ ਇੱਕ ਦਿਨ ਜੇ ਵਧੀਆ ਲੱਗਣ ਲੱਗ ਜਾਣਗੇ। ਲੋਹੜੀ ਤੋਂ ਵੈਸੇ ਦਿਨਾਂ ਦਾ ਫਰਕ ਤਾਂ ਪੈ ਜਾਂਦਾ ਏ। ਬਸ ਹੁਣ ਉਹਨੂੰ ਸੈੱਟ ਜਿਹਾ ਕਰਵਾਉਂਦੇ ਹਾਂ ਨੇੜੇ ਤੇੜੇ ਤੇ, ਨਾਲੇ ਉਹਨੂੰ ਲੈ ਕੇ ਜਾਣਾ ਚਾਹੀਦਾ, ਵੱਡੀ ਗੱਡੀ ਨਾ ਲੈ ਕੇ ਜਾਵੇ। ਚਲੋ ਇਹਨਾਂ ਨੇ ਮੇਰੇ ਤੋਂ ਗੱਡੀ ਫੜ ਲਈ ਸੀ ਇੱਥੇ। ਬਸ ਆਪਾਂ ਪਿੰਡ ਦੇ ਆਪਣੇ ਨੇੜੇ ਹੀ ਪਹੁੰਚ ਗਏ, ਬਾਹਲੀ ਦੂਰ ਹੈ ਨਹੀਂ ਆਪਣਾ ਪਿੰਡ। ਮੰਮੀ ਤਾਂ ਕਹਿੰਦੇ ਸੀ ਵੀ ਰਹਿ ਜਾ ਅੱਜ, ਮੈਂ ਕਿਹਾ ਵੀ ਨਹੀਂ, ਹੁਣ ਫੇਰ ਜਾਣਾ ਉਹਨੂੰ ਇੱਕ ਦਿਨ ਦਵਾਈ ਦਵਾਉਣ। ਅਤੇ ਫਿਰ ਮੈਂ ਕਿਹਾ ਵੀ ਸੋਚ ਲਾਂਗੇ ਵੀ ਇੱਕ ਰਾਤ, ਇੱਕ ਰਾਤ ਵੈਸੇ ਅੱਜ ਵੀ ਲਾਇਆ ਏ, ਉਹ ਕਹਿੰਦੇ ਸੀ ਵੀ ਇੱਕ ਰਾਤ ਹੋਰ ਲਾ ਜਾ। ਅਤੇ ਚਲੋ ਜੀ, ਮੁੜ ਗਏ ਆਪਣੇ ਘਰ ਦੇ ਰਸਤੇ ਨੂੰ। ਉਹ ਆ ਗਿਆ ਜੀ ਸਾਹਮਣੇ ਆਪਣਾ ਘਰ। ਜੇ ਪੇਕਿਆਂ ਨੂੰ ਜਾ ਕੇ ਸਕੂਨ ਮਿਲਦਾ, ਜਦੋਂ ਵਾਪਸ ਆਪਣੇ ਘਰ ਨੂੰ ਆਉਂਦੇ ਹਾਂ, ਫਿਰ ਵੀ ਆਪਾਂ ਨੂੰ ਇੱਕ ਸਕੂਨ ਹੀ ਮਿਲਦਾ ਜੀ। ਟਫੀ ਨੂੰ ਵੀ ਪਤਾ ਲੱਗ ਗਿਆ ਨੀਚੇ ਵੀ ਘਰ ਆ ਗਿਆ, ਕਿਉਂਕਿ ਉਹਨੂੰ ਪਹਿਲਾਂ ਹੀ ਸਮੈਲ ਆ ਜਾਂਦੀ ਆ। ਲਓ ਜੀ, ਆਪਾਂ ਕੁੰਡਾ ਖੋਲੀਏ ਜਾ ਕੇ। ਹੁਣ ਉਹਨੂੰ ਇਹ ਹੋਇਆ ਪਿਆ ਵੀ ਮੈਨੂੰ ਗੱਡੀ ਦੀ ਟਾਕੀ ਖੋਲ੍ਹੋ, ਬਾਹਰ ਕੱਢੋ। ਫਿਰ ਉਹ ਮਗਰ ਭੱਜ ਲੈਂਦਾ, ਗੱਡੀ ਦੇ ਅੱਗੇ ਆਉਣ ਦਾ ਵੀ ਡਰ ਰਹਿੰਦਾ ਹੈ। ਘਰੇ ਆ ਕੇ ਦੇਖਿਓ ਉਹਦੀ ਮਸਤੀ ਫਿਰ। ਤੇ ਤੁਸੀਂ ਦੇਖੋ ਜੀ ਟਫੀ ਦੀ ਮਸਤੀ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਐਂਡ, ਤੇ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਜੇ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਸਾਡੀ ਇਹ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ।
ਚਲੋ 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 ਚਲੋ।
ਤੇ ਟਫੀ ਨੂੰ ਦੇਖੋ ਤੁਸੀਂ, ਕਿੰਨਾ ਚਾਅ ਚੜੂਗਾ ਅੰਦਰ ਜਾ ਕੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਦੇਖੋ ਟਫੀ ਦੀ ਮਸਤੀ। ਇਹ ਦੇਖੋ ਜੀ, ਇਹਨੂੰ ਇਹ ਹੋਇਆ ਪਿਆ ਵੀ ਹੁਣ ਕੁੰਡੀ ਖੋਲ੍ਹ ਦਿਓ, ਮੈਂ ਅੰਦਰ ਜਾਵਾਂ। ਦੇਖੋ, ਦਰਵਾਜ਼ੇ ਦਾ ਰੰਗ ਵੀ ਉਤਾਰਿਆ ਪਿਆ ਇਹਨੇ। ਅੰਦਰ ਜਾ ਕੇ ਫਿਰ ਕਦੇ ਕਿੱਧਰੇ ਨੂੰ ਭੱਜਦਾ, ਕਦੇ ਕਿੱਧਰੇ ਨੂੰ ਭੱਜਦਾ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Again, thank you for watching. ਦੇਖੋ ਟਫੀ ਦੀ ਮਸਤੀ ਦੇਖੋ ਤੁਸੀਂ।
ਇਹ ਕੀ ਹੋ ਰਿਹਾ?
ਚਾਅ ਚੜਿਆ ਪਿਆ ਇਹਨੂੰ।